ਸਾਰੇ ਭਗਤਾਂ ਨੂੰ ਰਾਧੇ ਰਾਧੇ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਸ ਵਾਰ ਨਵੇਂ ਸਾਲ ਤੇ ਸ਼੍ਰੀ ਬਾਲਾ ਜੀ ਯਾਤਰਾ ਪਰਿਵਾਰ ਤੁਹਾਨੂੰ vrindavan ਲੈ ਕੇ ਜਾ ਰਿਹਾ ਹੈ ਤੇ ਇਸ ਵਾਰ ਸਭ ਤੋਂ ਅਲੱਗ ਹੈ ਕਿਉਂਕਿ ਇਸ ਵਾਰ ਅ, ਲੋਕ ਜਿਹੜੇ ਨੇ ਬਹੁਤ ਜ਼ਿਆਦਾ ਉਤਸ਼ਾਹਿਤ ਨੇ ਨਵੇਂ ਸਾਲ ਨੂੰ ਮਨਾਉਣ ਦੇ ਲਈ ਤੇ vrindavan ਬਰਸਾਨੇ ਦੀ ਗਲੀ ਦੇ ਵਿੱਚ ਜਾਣ ਦੇ ਲਈ। ਤਾਂ ਮੇਰੇ ਨਾਲ ਦੇਖੋ ਅ, ਅ, ਸ਼ਰਧਾਲੂ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅੱਜ ਅ, ਸ਼ਿਵਮ ਜੀ ਤੇ ਪੰਕਜ ਜੀ ਹੋਣੀ ਪਹੁੰਚੇ ਸੀ, ਕਾਰਡ ਵਗੈਰਾ ਵੀ ਦਿੱਤਾ, ਤਾਂ ਅ, ਕਿੰਨੀ ਕੁ ਉਤਸ਼ਾਹਿਤ ਇਸ ਵਾਰ ਜਾਣ ਦੇ ਲਈ ਨਵੇਂ ਸਾਲ ਤੇ ਨਵੀਂ ਜਗ੍ਹਾ?
ਅਸੀਂ ਤਾਂ ਬਹੁਤ ਐਕਸਾਈਟਿਡ ਹਾਂ, ਬਸ ਵੇਟ ਕਰ ਰਹੇ ਹਾਂ ਕਿ ਕਿੱਧਰ ਨੂੰ ਉਨੱਤੀ ਤਰੀਕ ਆਵੇ ਤੇ ਅਸੀਂ ਨਿਕਲ ਜਾਈਏ ਇੱਥੋਂ, ਕਿਉਂਕਿ ਮੈਂ ਤਾਂ ਸ਼ਿਵਮ ਜੀ ਹੋਣਾ ਨਾਲ ਸਾਰੀਆਂ ਯਾਤਰਾਵਾਂ ਕੀਤੀਆਂ ਹਜੇ ਤੱਕਰ, ਔਰ ਮੈਨੂੰ ਹਜੇ ਤੱਕ ਕਿਸੇ ਵੀ ਯਾਤਰਾ 'ਚ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ ਜਿਹਦੇ ਕਰਕੇ ਵੀ ਮੈਂ ਕਹਾਂ ਕਿ ਵੀ ਨਹੀਂ, ਸੋਚਾਂ ਵੀ ਮੈਂ ਜਾਣਾ ਕਿ ਨਹੀਂ ਜਾਣਾ।
ਹੂੰ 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 ਜੀ। ਹੂੰ ਹੂੰ
ਮਤਲਬ ਮੇਰੀ ਤਾਂ ਐਡਵਾਂਸ ਬੁਕਿੰਗ ਰਹਿੰਦੀ ਆ ਕਿ ਜਾਣਾ ਮਤਲਬ ਜਾਣਾ।
ਹੂੰ
ਅਤੇ ਇਸ ਵਾਰ ਤਾਂ ਹੋਰ ਜ਼ਿਆਦਾ ਕਿ ਇਸ ਵਾਰੀ ਤਾਂ ਨਵਾਂ ਸਾਲ ਵੀ ਬਿਹਾਰੀ ਜੀ ਦੇ ਚਰਨਾਂ 'ਚ ਹੈ, ਤਾਂ ਇਹ ਸੋਚ ਕੇ ਕਿ ਆਉਣ ਵਾਲਾ ਹਰ ਟਾਈਮ ਵਧੀਆ ਤੋਂ ਵਧੀਆ ਜਾਊਗਾ, ਉਹਨਾਂ ਦੀ ਬਲੈਸਿੰਗਸ ਲੈ ਕੇ ਆਵਾਂਗੇ, ਵਧੀਆ ਇੰਜੋਇਮੈਂਟ ਕਰਕੇ ਆਵਾਂਗੇ।
ਹੂੰ ਹੂੰ
ਪੂਰੀ ਬੱਸ ਦੇ ਵਿੱਚ ਵੀ ਸੰਕੀਰਤਨ ਕਰਦੇ ਜਾਂਦੇ ਹੈ, ਵਾਪਸੀ ਟਾਈਮ ਵੀ ਸੰਕੀਰਤਨ, ਕਿਸੇ ਨੂੰ ਕੋਈ ਥਕਾਵਟ ਨਹੀਂ ਫੀਲ ਹੁੰਦੀ।
ਹੂੰ ਹੂੰ
ਹਰ ਚੀਜ਼ ਵਧੀਆ ਮੈਨੇਜ ਕੀਤੀ ਹੁੰਦੀ ਹੈ ਸ਼ਿਵਮ ਜੀ ਔਰ ਪੰਕਜ ਜੀ ਨੇ।
ਹੂੰ ਹੂੰ
ਇਸ ਕਰਕੇ ਹਰ ਵਾਰੀ ਜਾਣ ਦਾ ਮਨ ਵੀ ਕਰਦਾ ਕਿ ਰਿਪੀਟ ਟੂ ਰਿਪੀਟ ਜਾਈਏ ਹੀ ਜਾਈਏ।
ਹੂੰ ਅੱਛਾ, ਕਿੰਨੀ ਵਾਰੀ ਜਾ ਚੁੱਕੇ ਹੋ ਤੁਸੀਂ? ਮੈਂ ਸੁਣਿਆ ਵੀ ਹਰ ਵਾਰੀ ਤੁਸੀਂ ਜਾਂਦੇ ਹੋ, ਜਿੰਨੀ ਵੀ ਵਾਰੀ ਬੱਸ ਜਾਂਦੀ ਹੈ ਇਹਨਾਂ ਦੀ।
ਹਾਂਜੀ, ਹਜੇ ਤੱਕ ਤਾਂ ਮੈਂ ਹਰ ਵਾਰੀ ਗਈ ਹਾਂ ਕਿ ਕੋਈ ਇੱਦਾਂ ਦਾ ਹੋਇਆ ਨਹੀਂ ਕਿ ਮਿਸ ਕੀਤਾ ਹੋਵੇ, ਅਤੇ ਔਰ ਅੱਗੇ ਵੀ ਇਹੀ ਕੋਸ਼ਿਸ਼ ਰਹੂਗੀ ਕਿ ਅੱਗੇ ਵੀ ਆਉਣ ਵਾਲੀ ਯਾਤਰਾਵਾਂ ਕੋਈ ਮਿਸ ਨਾ ਹੀ ਹੋਣ।
ਹਾਂ ਹਾਂ ਹੂੰ ਤੇ ਇਸ ਵਾਰ ਕੀ ਕੀ ਕਿਹਾ ਉਹਨਾਂ ਨੇ, ਕਿੱਥੇ ਕਿੱਥੇ ਲੈ ਕੇ ਜਾਣਾ?
ਵੀ
ਕਿਉਂਕਿ ਇਸ ਵਾਰ ਮੇਰੇ ਖਿਆਲ ਪੰਜ ਛੇ ਬੱਸਾਂ ਜਿਹੜੀਆਂ ਨੇ ਉਹ ਜਾ ਰਹੀਆਂ ਨੇ, ਵੱਧ ਵੀ ਸਕਦੀਆਂ ਨੇ ਬੱਸਾਂ। ਤੇ ਕੀ ਕੁਝ ਕਿਹਾ ਇਹਨਾਂ ਨੇ ਵੀ ਜਿੰਨਾ ਇਹਨਾਂ ਲੋਕ ਐਕਸਾਈਟਡ ਨੇ ਕਿ ਵੀ ਉੱਥੇ ਜਾਣਾ ਹੀ ਜਾਣਾ ਹੈਗਾ?
ਇਸ ਵਾਰ ਸਭ ਤੋਂ ਜ਼ਿਆਦਾ ਐਕਸਾਈਟਮੈਂਟ ਵਾਲਾ ਇਹ ਹੈ ਕਿ ਥਰਟੀ ਫਸਟ ਦੀ ਨਾਈਟ ਬਿਹਾਰੀ ਜੀ ਦੀ ਗਲੀ 'ਚ ਹੈ।
ਜੀ।
ਮਤਲਬ ਇਹ ਹੈ ਕਿ ਸਾਰੀ ਰਾਤ ਬਿਹਾਰੀ ਜੀ ਦਾ ਸੰਕੀਰਤਨ ਹੋਏਗਾ, ਔਰ ਜੋ ਆਨੰਦ ਆਉਂਦਾ ਸੰਕੀਰਤਨ 'ਚ ਉਹ ਕਿਸੇ ਡੀ ਜੇ ਪਾਰਟੀ 'ਤੇ ਤਾਂ ਬਿਲਕੁਲ ਵੀ ਨਹੀਂ ਆਉਂਦਾ।
ਨਹੀਂ ਆਉਂਦਾ
ਅਤੇ ਪਹਿਲਾਂ ਤਾਂ ਨਵੇਂ ਸਾਲ ਦੀ ਸ਼ੁਰੂਆਤ ਬਿਹਾਰੀ ਜੀ ਦੀ ਗਲੀ ਤੋਂ ਹੋ ਜਾਣੀ ਹੈ, ਫਿਰ ਉਸ ਤੋਂ ਬਾਅਦ ਫਸਟ ਜਨਵਰੀ ਨੂੰ ਬਰਸਾਨੇ ਜਾਣਾ ਰਾਧਾ ਰਾਣੀ ਦੀ ਬਲੈਸਿੰਗਸ ਲੈਣ।
ਜੀ।
ਮਤਲਬ ਸਭ ਤੋਂ ਵਧੀਆ ਚੀਜ਼ਾਂ ਤਾਂ ਸਾਨੂੰ ਮਿਲ ਹੀ ਗਈਆਂ, ਅਤੇ ਉਸ ਤੋਂ ਇਲਾਵਾ ਜਿਵੇਂ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਹੈ, ਉਹ ਤਾਂ ਮਤਲਬ ਇਹ ਕਹਿ ਲਓ ਕਿ ਤਾਂ ਸਾਡੇ ਲਈ ਤਾਂ ਜੈਕਪੋਟ ਵਾਲਾ ਕੰਮ ਹੈ ਕਿ ਸਾਨੂੰ ਉਹਨਾਂ ਦੇ ਦਰਸ਼ਨ ਨਸੀਬ ਹੋਣੇ ਆ ਉੱਥੇ, ਔਰ ਉਹਦੇ ਲਈ ਤਾਂ ਮਤਲਬ ਸਭ ਕੁਝ ਛੱਡਣ ਨੂੰ ਤਿਆਰ ਹਾਂ ਅਸੀਂ।
ਕਿਸਮਤ ਵਾਲੇ ਨੂੰ। ਹੂੰ ਅੱਛਾ, ਅ, ਕਾਫੀ ਸ਼ਰਧਾਲੂ ਇਸ ਕਰਕੇ ਵੀ ਜਾ ਰਹੇ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਵੀ ਕਰਨੇ ਉੱਥੇ ਜਾ ਕੇ।
ਹਾਂਜੀ, ਉਹਨਾਂ ਨੂੰ ਜ਼ਿਆਦਾ ਇਹੀ ਚੀਜ਼ ਸੋਚ ਕੇ ਹੋ ਰਿਹਾ ਕਿ ਵੀ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲ ਰਿਹਾ ਉਹਨਾਂ ਨੂੰ, ਤਾਂ ਕਰਕੇ ਉਹ ਉਹਨਾਂ ਦੇ ਨਾਮ ਤੋਂ ਹੀ ਜ਼ਿਆਦਾ ਜ਼ਿਆਦਾ ਸੀਟਸ ਕਰ ਰਹੇ ਆਪਣੀਆਂ ਬੁੱਕ ਕਿ ਵੀ ਮਹਾਰਾਜ ਜੀ ਦੇ ਦਰਸ਼ਨ ਨਹੀਂ ਹੋ ਪਾਉਂਦੇ ਕਈ ਵਾਰੀ, ਕਿਉਂਕਿ ਇਹ ਤਾਂ ਲੇਟ ਨਾਈਟ ਹੁੰਦਾ ਰਾਤ ਨੂੰ ਜਾਣਾ ਪੈਂਦਾ, ਹਰ ਬੰਦਾ ਨਹੀਂ ਕਈ ਵਾਰੀ ਜਾ ਪਾਉਂਦਾ, ਲੇਕਿਨ ਇਹਨਾਂ ਦੀ ਟੀਮ ਸਾਨੂੰ ਪ੍ਰੋਪਰ ਦਰਸ਼ਨ ਕਰਵਾਉਂਦੀ ਹੈ, ਲੈ ਕੇ ਜਾਂਦੀ ਹੈ ਉੱਥੇ।
ਹੂੰ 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 ਜੀ। ਹੂੰ
ਅਤੇ ਉਸ ਚੀਜ਼ ਨੂੰ ਦੇਖਦੇ ਹੋਏ ਤਾਂ ਕਾਫੀ ਸ਼ਰਧਾਲੂ ਉਸ ਚੀਜ਼ ਨੂੰ ਐਡ ਕਰ ਰਹੇ ਨੇ ਕਿ ਵੀ ਮਹਾਰਾਜ ਜੀ ਦੇ ਦਰਸ਼ਨਾਂ ਲਈ ਅਸੀਂ ਜਾਣਾ।
ਅੱਛਾ, ਕੌਣ ਕੌਣ ਜਾ ਰਿਹਾ ਇਸ ਵਾਰ? ਪਰਿਵਾਰ ਜਾ ਰਿਹਾ ਸਾਰਾ ਤੁਹਾਡਾ?
ਬਿਲਕੁਲ ਜੀ, ਸਾਰਾ ਪਰਿਵਾਰ ਜਾ ਰਿਹਾ। ਵੈਸੇ ਤਾਂ ਹਰ ਵਾਰੀ ਅਸੀਂ ਜਾਂਦੇ ਹਾਂ, ਮੇਰੇ ਬੱਚੇ ਵੀ ਨਾਲ ਹੀ ਜਾਂਦੇ ਆ ਹਰ ਵਾਰੀ, ਮੇਰੇ ਦੋਨੋਂ ਬੱਚੇ ਜਾਂਦੇ ਆ, ਅਤੇ ਇਸ ਵਾਰ ਇਹਨਾਂ ਦੇ ਪਾਪਾ ਵੀ ਨਾਲ ਜਾ ਰਹੇ।
ਹੂੰ ਹੂੰ
ਉਹ ਦੋ ਕੁ ਵਾਰੀ ਗਏ ਆ, ਬਾ ਬਾਕੀ ਟਾਈਮ ਉਹ ਥੋੜ੍ਹਾ ਬਿਜ਼ਨਸ ਕਰਕੇ ਨਹੀਂ ਜਾ ਪਾਉਂਦੇ, ਬਟ ਇਸ ਵਾਰ ਉਹ ਵੀ ਜਾ ਰਹੇ ਨੇ।
ਹੂੰ ਹੂੰ ਉਹ ਵੀ ਜਾ ਰਹੇ ਨੇ।
ਹਾਂਜੀ।
ਤਾਂ ਅ, ਅ, ਤੁਸੀਂ ਵੀ ਜਾਂਦੇ ਹੋ ਹਰ ਸਾਲ?
ਹਾਂਜੀ, ਮੈਂ ਵੀ ਹਰ ਵਾਰੀ ਜਾਂਦਾ।
ਅੱਛਾ, ਤੇ ਤੁਹਾਡੀ ਪਰਫਾਰਮੈਂਸ ਅਸੀਂ ਬਹੁਤ ਸਾਰਾ ਦੇਖੀਆਂ ਵੀ ਪਰਫਾਰਮੈਂਸ ਕਰਦੇ ਹੋ ਉੱਥੇ ਜਾ ਕੇ, ਇਸ ਵਾਰ ਵੀ ਕੋਈ ਪਰਫਾਰਮੈਂਸ ਕਰੋਗੇ ਇੱਥੇ?
हाँ जी। हाँ जी, मैंने दो परफॉर्मेंसेस तैयार की हैं, एक तो प्रेमानंद महाराज जी के सामने और एक जो महासंकीर्तन हो गया वहाँ के।
हम्म हम्म कितना एक्साइटेड हो?
मैं बहुत ज़्यादा एक्साइटेड हूँ कि कब जाए, मैं तो बस दिन काट रहा हूँ कि इसे जो।
हम्म अच्छा, कब उन्नति आए?
हाँ जी।
हम्म कहाँ कहाँ जाना है वहाँ पे आपने?
वहाँ पे तो बस यही होता है कि जहाँ मर्ज़ी ले जाओ, बस vrindavan जाना है मैंने।
vrindavan जाना है। हम्म पहले गए हो?
हाँ जी। हाँ जी, मैं हर बार ही गया हूँ।
हर बार ही जाते हो?
हाँ जी।
हम्म फ्रेंड्स को भी लेके जाओगे या उनको कुछ कहना चाहोगे?
मैं तो फ्रेंड्स को हर बार ही कहता हूँ कि आ जाओ, बट वो कहते हैं कि हम नहीं आ पाएंगे, मतलब हम न्यू ईयर पे किसी पार्टीज़ में जा रहे हैं, ऐसे जा रहे हैं, तो वो नहीं जाते।
हम्म ਹੂੰ ਅੱਛਾ, ਤੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਵੀ ਕਿ ਨਹੀਂ, ਆਪਾਂ ਨੂੰ ਪਾਰਟੀਆਂ ਵਗੈਰਾ ਨੂੰ ਛੱਡ ਕੇ ਵੀ ਇੱਥੇ ਜਾਣਾ ਚਾਹੀਦਾ? ਹੂੰ
पार्टीज़ के अंदर तो मतलब सारे जाते ही हैं, बर्थडे पार्टीज़ भी होती हैं ऐसे तो अगर vrindavan जाना है, वहाँ पे जो संकीर्तन हो गया वो पार्टी से कम नहीं है।
ਕੁਛ ਨਹੀਂ। ਹੂੰ ਹਾਂ, ਉਸਕਾ ਆਨੰਦ ਕਹੀਂ ਨਹੀਂ ਹੈ। ਹਾਂ, ਨਵੇਂ ਸਾਲ ਤੇ ਇਸ ਵਾਰ ਤੁਸੀਂ ਨਵਾਂ ਕਰਤਾ ਹੈਗਾ।
ਹਾਂ, ਨਵੇਂ ਸਾਲ 'ਤੇ ਬਿਲਕੁਲ ਨਵਾਂ ਕਰਤਾ। ਅਸੀਂ ਤਿੰਨ ਪੈਕੇਜ ਲਾਂਚ ਕੀਤੇ ਹੋਏ ਆ ਇਹਦੇ, ਬੱਸਿਸ ਲਗਜ਼ਰੀ ਕੀਤੀਆਂ, ਰੂਮ ਲਗਜ਼ਰੀ ਕੀਤੇ ਆ, ਉੱਥੇ ਦੀ ਖਾਣ ਪੀਣ ਦੀ ਵਿਵਸਥਾ ਨੂੰ ਥੋੜ੍ਹਾ ਲਗਜ਼ਰੀ ਕੀਤਾ।
ਹੂੰ
ਅੱਗੇ ਹੁੰਦਾ ਸੀ ਕਿ ਉੱਥੋਂ ਹੀ ਚਲੋ ਖਾਣ ਪੀਣ ਦਾ ਅਰੇਂਜਮੈਂਟ ਹੁੰਦਾ ਸੀ, ਹੁਣ ਲੁਧਿਆਣੇ ਤੋਂ ਲੈ ਕੇ ਜਾਣਾ ਤਾਂ punjab ਦਾ ਹੀ ਟੇਸਟ ਦੇਵਾਂਗੇ। ਇੱਥੋਂ ਹੀ ਕੈਟਰਿੰਗ ਕੀਤੀ ਹੋਈ ਆ, ਇੱਥੋਂ ਹੀ ਕੈਟਰਿੰਗ ਉੱਥੇ ਲੈ ਕੇ ਜਾਵਾਂਗੇ।
ਹੂੰ
ਸਾਰਿਆਂ ਨੂੰ ਲੈਵਿਸ਼ ਬੂਫੇ ਦੇਵਾਂਗੇ ਉੱਥੇ, ਗੋਲ ਗੱਪੇ, ਟਿੱਕੀ, ਚਾਟ, ਯੇ ਵੋ ਸਾਰਾ ਕੁਛ ਅਰੇਂਜਮੈਂਟ ਕੀਤਾ ਹੋਇਆ ਇਕੱਤੀ ਨਾਈਟ ਵਾਸਤੇ।
ਹੂੰ ਅੱਛਾ।
ਇੱਕ ਅਲੱਗ ਥੋੜ੍ਹਾ ਜਿਹਾ ਮਾਹੌਲ ਹੋਵੇ ਕਿ ਜਿਹੜੇ ਬਾਂਕੇ ਬਿਹਾਰੀ ਰਾਧਾ ਰਾਣੀ ਜੀ ਨੂੰ ਪਿਆਰ ਕਰਦੇ ਆ, ਕਿ ਉਹਨਾਂ ਨੂੰ ਲੱਗੇ ਹਾਂ ਅਸੀਂ ਨਵਾਂ ਸਾਲ ਮਨਾਉਣ ਗਏ ਹਾਂ, ਇੱਕ ਈਵੈਂਟ ਇਹਨੂੰ ਇੰਜੋਏ ਕਰਨ ਗਏ ਹਾਂ, ਉਹ ਈਵੈਂਟ ਨੂੰ ਆਪਾਂ ਜ਼ਰੂਰ ਇੰਜੋਏ ਕਰਾਂਗੇ ਇਸ ਵਾਰ।
ਹੂੰ ਪਰ ਇੱਥੇ ਵੀ ਕਿਸਮਤ ਵਾਲੇ ਜਾਣਗੇ, ਕਿਉਂਕਿ ਹੁਣ ਰਾਧਾ ਰਾਣੀ ਦੀ ਗਲੀ ਦੇ ਵਿੱਚ ਜਾ ਕੇ ਨਵੇਂ ਸਾਲ ਤੇ ਤਾਂ ਹੋਟਲਾਂ ਦੇ ਵਿੱਚ ਨਜ਼ਰ ਆਉਂਦੇ ਲੋਕ ਹੈ ਨਾ, ਇਸ ਤਰ੍ਹਾਂ ਉੱਥੇ ਵੀ ਕਿਸਮਤ ਵਾਲੇ ਹੀ ਜਾਣਗੇ।
ਬਿਲਕੁਲ ਸਰ, ਇੱਥੇ ਕਿਸਮਤ ਵਾਲਾ ਹੀ ਜਾ ਸਕਦਾ, ਉਹਦੇ ਬੁਲਾਵੇ ਬਿਨਾਂ ਤਾਂ ਕੋਈ ਜਾ ਹੀ ਨਹੀਂ ਸਕਦਾ ਉੱਥੇ।
ਹੂੰ
ਅਸੀਂ ਤਾਂ ਈਵੈਂਟ ਵੀ ਇੱਦਾਂ ਦੀ ਜਗ੍ਹਾ 'ਤੇ ਕਰ ਰਹੇ ਹਾਂ ਨਾ ਕਿ ਐਸਟੀਮੇਟਿਡ ਅਗਰ ਦੇਖਿਆ ਜਾਵੇ ਪੰਦਰਾਂ ਵੀਹ ਲੱਖ ਬੰਦਾ ਹੁੰਦਾ vrindavan ਦੇ ਵਿੱਚ। ਉਹ ਬਾਂਕੇ ਬਿਹਾਰੀ ਜੀ ਦੀ ਗਲੀ ਦੇ ਵਿੱਚ ਜਿੱਥੇ ਲੋਕ ਖੜ੍ਹ ਨਹੀਂ ਸਕਦੇ ਹੁੰਦੇ ਨਵੇਂ ਸਾਲ ਵਾਲੇ ਦਿਨ, ਅਸੀਂ ਉੱਥੇ ਬੈਠਣ ਦਾ ਪ੍ਰੋਪਰ ਅਰੇਂਜਮੈਂਟ ਕਰਕੇ ਇੱਕ ਵਧੀਆ ਤਰੀਕੇ ਨਾਲ ਈਵੈਂਟ ਨੂੰ ਔਰਗਨਾਈਜ਼ ਕਰ ਰਹੇ ਹਾਂ।
ਤੇ ਸੀਟ ਤਾਂ ਫਿਰ ਖਾਲੀ ਨਹੀਂ ਹੋਣੀ ਫਿਰ ਕਹਿ ਸਕਦੇ, ਕਿਉਂਕਿ ਹੁਣ ਲੋਕਾਂ ਦਾ ਜਿਹੜਾ ਰੁਝਾਨ ਹੈ ਵੱਧ ਰਿਹਾ, ਬਾਲਾ ਜੀ ਯਾਤਰਾ ਨਾਲ ਵੀ ਜੁੜ ਰਹੇ ਨੇ।
ਬੁਕਿੰਗਸ ਹਜੇ ਸਰ ਦੋ ਤਿੰਨ ਦਿਨ ਹੋਏ ਸੀ ਸਾਨੂੰ ਸ਼ੁਰੂ ਕੀਤੇ ਨੂੰ ਅਤੇ ਕਾਫੀ ਬੁਕਿੰਗਸ ਹੋਣੀਆਂ ਸ਼ੁਰੂ ਹੋ ਗਈਆਂ ਵਾ, ਅਤੇ ਬਾਕੀ ਉਹਨਾਂ ਦੀ ਆਸ਼ੀਰਵਾਦ ਨਾਲ ਹੋ ਸਕਦਾ ਕਿ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਸਾਰੀ ਜੋ ਸਾਡਾ ਟਾਰਗੇਟ ਹੈ, ਜਿਸ ਹਿਸਾਬ ਨਾਲ ਅਸੀਂ ਅਰੇਂਜਮੈਂਟਸ ਕੀਤੇ ਆ, ਉਹ ਜਲਦੀ ਬੁੱਕ ਹੋ ਜਾਣ।
ਹੂੰ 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 ਅ, ਸੋ ਫਟਾਫਟ ਜਿਹੜੀਆਂ ਟਿਕਟਾਂ ਨੇ ਉਹ ਤੁਸੀਂ ਕਰਾ ਲਓ, ਕਿਉਂਕਿ ਅਕਸਰ ਹੀ ਅਸੀਂ ਦੇਖਦੇ ਹਾਂ ਦੋ ਬੱਸਾਂ ਜੇ ਸ਼ਿਵਮ ਜੀ ਤੇ ਪੰਕਜ ਜੀ ਕਰਦੇ ਤਾਂ ਅਸੀਂ ਇੰਟਰਵਿਊ ਦੌਰਾਨ ਪਹੁੰਚਦੇ ਤਾਂ ਸਾਰੀਆਂ ਬੱਸਾਂ ਜਿਹੜੀਆਂ ਨੇ ਉਹ ਫੁੱਲ ਨਜ਼ਰ ਆਉਂਦੀਆਂ ਨੇ। ਤਾਂ ਕਿਤੇ ਤੁਸੀਂ ਇਸ ਵਾਰ ਨਵੇਂ ਸਾਲ ਤੇ ਰਹਿ ਨਾ ਜਾਈਓ, ਕਿਤੇ ਇਹ ਨਾ ਕਹਿਣਾ ਪੈ ਜਾਵੇ ਕਿ ਬਈ ਸੀਟਾਂ ਫੁੱਲ ਹੋ ਗਏ ਨੇ, ਕਿਉਂਕਿ ਮਨਾ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ, ਤਾਂ ਫਟਾਫਟ ਟਿਕਟਾਂ ਜਿਹੜੀਆਂ ਨੇ ਉਹ ਕਰਾ ਲਓ ਤਾਂ ਕਿ ਨਵੇਂ ਸਾਲ ਤੇ ਤੁਹਾਨੂੰ ਬਾਂਕੇ ਬਿਹਾਰੀ ਲਾਲ ਜੀ ਦੇ ਤੇ ਪ੍ਰੇਮਾਨੰਦ ਮਹਾਰਾਜ ਜੀ ਦੇ ਦਰਸ਼ਨ ਜੋ ਹੈ ਉਹ ਸ਼ਿਵਮ ਜੀ ਤੇ ਪੰਕਜ ਜੀ ਜਿਵੇਂ ਹਰ ਮਹੀਨੇ ਕਰਾਉਂਦੇ ਨੇ, ਇਸ ਵਾਰ ਵੀ ਤੁਹਾਨੂੰ ਕਰਾ ਸਕਣ। ਸੋ ਫਟਾਫਟ ਟਿਕਟਾਂ ਜਿਹੜੀਆਂ ਨੇ, ਨੰਬਰ ਫਲੈਸ਼ ਹੋ ਰਿਹਾ, ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਜਿਹੜਾ ਆਪਣੀ ਬੁਕਿੰਗ ਹੈ ਉਹ ਤੁਸੀਂ ਕਰਾ ਲਿਓ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਬਾਲਾ ਜੀ।